ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੇ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ, ਜੋ ਆਪਣੇ ਜੀਵਨ ਦੇ ਪਲਾਂ ਨੂੰ, ਜੀਵਨ ਦੀ ਘੜੀਆਂ ਨੂੰ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਸੰਗਤ ਦੇ ਵਿੱਚ ਬੈਠ ਕੇ ਸਫਲਾ ਕਰ ਰਹੇ ਹਾਂ। ਪਾਤਸ਼ਾਹ ਜੀ ਦੀ ਰਹਿਮਤ ਹੋਈ ਹੈ, ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ, ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਸਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਧੰਨ ਸਤਿਗੁਰੂ ਸਾਹਿਬ ਜੀਆਂ ਨੇ ਜੋ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਹੁਕਮ ਦੀ ਅਸੀਸ ਬਖਸ਼ੀ, ਆਓ ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਸਾਹਿਬ ਜੀ ਪਾਵਨ ਬਚਨਾਂ ਦੇ ਰਾਹੀਂ ਕੀ ਸਮਝਾਉਣ ਦਾ ਯਤਨ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਧੰਨ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਦੋਹਿਤੇ ਬਾਣੀ ਕੇ ਬੋਹਿਥੇ ਨਾਮ ਦੇ ਜਹਾਜ਼, ਦੀਨ ਦਿਆਲ ਕਿਰਪਾਲੂ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਬਚਨ 609 ਅਤੇ 10 ਅੰਗ ਉੱਪਰ ਸੁਭਾਇਮਾਨ ਹਨ। ਸੋਰਠ ਰਾਗ ਹੈ।
ਗੁਰ ਪੂਰਾ ਭੇਟਿਓ ਵਡਭਾਗੀ।
ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰਕੇ ਪੂਰੇ ਗੁਰੂ ਦੇ ਬਾਰੇ ਦੱਸਦੇ ਨੇ ਕਿ ਪੂਰਾ ਗੁਰੂ ਕੌਣ ਹੈ ਤੇ ਪੂਰੇ ਗੁਰੂ ਦੀ ਪ੍ਰਾਪਤੀ ਦੇ ਨਾਲ ਕੀ ਹੁੰਦਾ ਹੈ। ਗੁਰੂ ਉਹ ਪੂਰਾ ਹੈ ਜਿਹੜਾ ਅਗਿਆਨ ਦੇ ਹਨੇਰੇ ਚੋਂ ਬਾਹਰ ਕੱਢ ਕੇ ਗਿਆਨ ਕਰਾਉਣ ਵਾਲਾ ਏ। ਗਿਆਨ ਇਹ ਨਹੀਂ ਹੈ ਕਿ ਦੁਨਿਆਵੀ ਚੀਜ਼ਾਂ ਦਾ, ਦੁਨਿਆਵੀ ਵਸਤੂਆਂ ਦਾ ਗਿਆਨ ਹੈ। ਗਿਆਨ ਇਹ ਹੈ ਕਿ ਪਰਮਾਰਥ ਦਾ ਗਿਆਨ ਕਰਾਉਣ ਵਾਲਾ ਹੈ, ਜਿਹੜਾ ਕੈਵਲ ਮੁਕਤੀ ਦੇਣ ਵਾਲਾ ਹੈ। ਚਾਰ ਤਰੀਕੇ ਦੀਆਂ ਮੁਕਤੀਆਂ ਨੇ: ਸ਼ਲੋਕ, ਸਮੀਪ, ਸਾਯੁਜ ਤੇ ਕੈਵਲ ਮੁਕਤੀ। ਸਭ ਤੋਂ ਉੱਤਮ ਜਿਹੜੀ ਮੁਕਤੀ ਹੈ ਉਹ ਕੈਵਲ ਮੁਕਤੀ ਹੈ। ਜਿਹੜਾ ਮੁਕਤੀ ਕਰਾਉਣ ਵਾਲਾ ਹੈ, ਜਿਹੜਾ ਅਗਿਆਨ ਦੂਰ ਕਰਨ ਵਾਲਾ ਹੈ, ਜਿਹੜਾ ਪਰਮਾਰਥ ਦਾ ਗਿਆਨ ਕਰਾਉਣ ਵਾਲਾ ਹੈ, ਉਹ ਗੁਰੂ ਹੈ। ਗੁਰੂ ਦੇ ਜੇ ਅਰਥ ਕਰੀਏ, ਇਹ ਗੱਗਾ ਔਂਕੜ ਤੇ ਰਾਰੇ ਨੂੰ ਦੁਲੈਂਕੜ, ਦੋ ਅੱਖਰਾਂ ਦਾ ਇਹ ਗੁਰੂ ਸ਼ਬਦ ਹੈ। ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲਈਏ। ਗੱਗੇ ਤੋਂ ਭਾਵ ਹੈ ਕਿ ਜਿਹੜਾ ਅਗਿਆਨ, ਜਿਹੜੀ ਜੀਵ ਆਤਮਾ ਅਗਿਆਨ ਦੇ ਵਿੱਚ ਹੈ, ਹਨੇਰੇ ਦੇ ਵਿੱਚ ਹੈ। ਤੇ ਰਾਰੇ ਨੂੰ ਦੁਲੈਂਕੜੇ ਤੋਂ ਭਾਵ ਹੈ ਕਿ ਪ੍ਰਕਾਸ਼ ਕਰਨ ਵਾਲਾ, ਗਿਆਨ ਦੇਣ ਵਾਲਾ ਜਿਹੜਾ ਵਾਹਿਗੁਰੂ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਅਗਿਆਨਤਾ ਦਾ ਹਨੇਰਾ ਦੂਰ ਕਰਕੇ ਤੇ ਗਿਆਨ ਕਰਾਉਣ ਵਾਲਾ ਹੈ, ਉਹ ਅਕਾਲ ਪੁਰਖ ਵਾਹਿਗੁਰੂ, ਉਹ ਗੁਰੂ ਹੈ। ਗੁਰੂ ਤੇ ਸੰਸਾਰ ਤੇ ਬਹੁਤ ਹੋਣਗੇ, ਪਰ ਕੋਈ ਪੂਰਾ ਨਹੀਂ ਹੈ ਨਾ। ਪੂਰਾ ਗੁਰੂ ਤੇ ਉਹੀ ਸੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਮਲਸੀਆਂ ਦਾ ਰਹਿਣ ਵਾਲਾ ਇੱਕ ਹੋਇਆ ਏ ਭਾਈ ਭਗੀਰਥ। ਭਾਈ ਭਗੀਰਥ ਮਾਤਾ ਦੀ ਪੂਜਾ ਕਰਦਾ ਹੁੰਦਾ ਸੀ, ਦੇਵੀ ਦੀ ਪੂਜਾ ਕਰਦਾ ਹੁੰਦਾ ਸੀ।
ਤੇ ਇੱਕ ਦਿਨ ਕੀ ਹੋਇਆ, ਉਹਨੂੰ ਪਤਾ ਲੱਗਾ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਤ ਦੇ ਮਾਲਕ ਆਪ ਇਸ ਸੰਸਾਰ ਤੇ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਸੁਭਾਇਮਾਨ ਹਨ। ਤੇ ਜਦੋਂ ਪਤਾ ਲੱਗਾ, ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨਾਂ ਦੇ ਲਈ ਚੱਲਿਆ। ਉੱਥੇ ਜਾ ਕੇ ਅੱਗੇ ਕੀ ਵੇਖਦਾ ਹੈ, ਜਿਹੜੀ ਉਹ ਮਾਤਾ ਦੀ ਪੂਜਾ ਕਰਦਾ ਸੀ, ਉਹੀ ਮਾਤਾ, ਉਹੀ ਜਿਹੜੀ ਦੇਵੀ ਸਤਿਗੁਰੂ ਸਾਹਿਬ ਜੀਆਂ ਦੇ ਵਿਹੜੇ ਦੇ ਵਿੱਚ ਤੇ ਝਾੜੂ ਲਾ ਰਹੀ ਹੈ। ਵੇਖ ਕੇ ਹੈਰਾਨ ਹੋ ਗਿਆ। ਉਹ ਮਾਤਾ ਆਪਣੀ ਨੂੰ, ਦੇਵੀ ਨੂੰ ਪੁੱਛਦਾ ਕਿ ਮੈਂ ਤੇ ਤੁਹਾਡੀ ਪੂਜਾ ਕਰਦਾ ਹਾਂ ਤੇ ਤੁਸੀਂ ਇਹਨਾਂ ਦੇ ਘਰ ਦੇ ਵਿੱਚ ਝਾੜੂ ਲਾ ਰਹੇ ਹੋ। ਕਹਿੰਦੇ ਇਹਨਾਂ ਤੋਂ ਵੱਡਾ ਕੋਈ ਨਹੀਂ ਹੈ। ਸਾਡੇ ਕੋਲ ਰਿੱਧੀਆਂ ਨੇ ਸਿੱਧੀਆਂ ਨੇ, ਪਰ ਰਿੱਧੀਆਂ ਸਿੱਧੀਆਂ ਦੇ ਵਿੱਚ ਵੀ ਕੱਖ ਨਹੀਂ ਹੈ। ਰਿੱਧੀਆਂ ਸਿੱਧੀਆਂ ਤੋਂ ਵੀ ਜਿਹੜੇ ਉੱਪਰ ਉੱਠ ਗਏ ਉਹ ਹੈ ਗੁਰੂ, ਉਹ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਜਦੋਂ ਮਨੁੱਖ ਬ੍ਰਹਮ ਗਿਆਨ ਦੀ ਅਵਸਥਾ ਦੇ ਵੱਲ ਚੱਲਦਾ ਹੈ ਜਾਂ ਦਸਮ ਦਵਾਰ ਦੇ ਵੱਲ ਚੱਲਦਾ ਹੈ, ਤੇ ਫਿਰ ਉਹਦੀਆਂ ਸੱਤ ਅਵਸਥਾਵਾਂ ਨੇ। ਇੱਕ ਹੈ ਸੁਭ ਇੱਛਾ ਸੁਵਿਚਾਰਨਾ ਤਨੁ ਮਾਨਸਾ ਅਸੰਗ ਸਖਤ ਪਦਾਰਥਾ ਭਾਵਨੀ। ਤੋ ਇਸ ਤੋਂ ਬਾਅਦ, ਇਹ ਸਾਰੀਆਂ ਤੋਂ ਬਾਅਦ ਚ ਆਉਂਦੀ ਹੈ ਤੁਰੀਆ ਅਵਸਥਾ, ਜਿਹਨੂੰ ਕਹਿ ਦਿੰਦੇ ਆ ਬ੍ਰਹਮ ਗਿਆਨ ਦੀ ਸਤਵੀਂ ਭੂਮਿਕਾ, ਜਿਹਦੇ ਵਿੱਚ ਉਹ ਪ੍ਰਮਾਤਮਾ ਤੇ ਪ੍ਰਮਾਤਮਾ ਦਾ ਜਿਹੜਾ ਸੇਵਕ ਹੈ ਉਹਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਹੈ। ਤੋ ਇਸ ਪ੍ਰਕਾਰ ਜਦੋਂ ਉਹ ਚੰਗੇ ਕਰਮ ਕਰਨ ਲੱਗਦਾ ਹੈ, ਜਦੋਂ ਉਹ ਗਿਆਨ ਦੀ ਸਤਵੀਂ ਭੂਮਿਕਾ ਦੇ ਵੱਲ ਚੱਲਦਾ ਹੈ, ਤੇ ਸਭ ਤੋਂ ਪਹਿਲਾਂ ਮਨ ਦੇ ਅੰਦਰ ਸੁਭ ਇੱਛਾ ਭਾਵ ਚੰਗੀ ਇੱਛਾ ਪ੍ਰਗਟ ਹੁੰਦੀ ਹੈ, ਚੰਗੇ ਕੰਮ ਕਰਨ ਦੀ ਇੱਛਾ ਪ੍ਰਗਟ ਹੁੰਦੀ ਹੈ। ਫਿਰ ਸੁਵਿਚਾਰਨਾ ਭਾਵ ਉਹਦੀ ਵਿਚਾਰ ਚੰਗੀ ਹੋ ਜਾਂਦੀ ਹੈ। ਜਿੱਥੇ ਕੰਮ ਚੰਗੇ ਕਰਦਾ ਹੈ ਉਹਦੇ ਨਾਲ ਉਹਦੀ ਵਿਚਾਰ ਦੇ ਵਿੱਚ ਵੀ ਬਦਲਾਅ ਆ ਜਾਂਦਾ। ਉਸ ਤੋਂ ਬਾਅਦ ਇਹ ਸਟੈਪ ਬਾਈ ਸਟੈਪ ਅੱਗੇ ਜਦੋਂ ਚੜ੍ਹਦਾ ਹੈ ਤੇ ਫਿਰ ਅੱਗੇ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ, ਤੇ ਇਹਨਾਂ ਨੂੰ ਵੀ ਛੱਡ ਕੇ, ਇਹਨਾਂ ਨੂੰ ਵੀ ਤਿਆਗ ਕੇ ਫਿਰ ਜਾਣਾ ਹੁੰਦਾ ਏ ਤੁਰੀਆ ਅਵਸਥਾ ਦੇ ਵੱਲ, ਜਿੱਥੇ ਬੰਦੇ ਨੂੰ ਨਾ ਕੋਈ ਦੁੱਖ ਹੈ, ਨਾ ਕੋਈ ਸੁੱਖ ਹੈ, ਨਾ ਕੋਈ ਰੋਗ ਹੈ, ਨਾ ਕੋਈ ਸੋਗ ਹੈ, ਨਾ ਕੋਈ ਖੁਸ਼ੀ ਹੈ, ਨਾ ਕੋਈ ਗਮੀ ਹੈ, ਇੱਕੋ ਹੀ ਅਵਸਥਾ ਦੇ ਵਿੱਚ, ਜਿਹਦੇ ਬਾਰੇ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਜਿਹਦੇ ਮਨ ਤੇ ਵੀ ਸੱਚ ਹੋਵੇ ਤੇ ਮੁਖ ਤੇ ਵੀ ਸੱਚ ਹੋਵੇ। ਹੁਣ ਮਨ ਦੇ ਅੰਦਰ ਕਪਟ ਭਰਿਆ ਮਨ ਦੇ ਅੰਦਰ ਚੋਰੀਆਂ ਠੱਗੀਆਂ ਤੇ ਉੱਤੋਂ ਚਿੱਟੇ ਵਸਤਰ ਪਹਿਨੇ ਹੋਏ, ਤੇ ਪਰ ਉਹਦਾ ਫਿਰ ਮਨ ਤੇ ਸੱਚਾ ਨਹੀਂ ਹੈ ਨਾ। ਬਾਹਰੋਂ ਭਾਵੇਂ ਉਹ ਸੋਹਣਾ ਲੱਗਦਾ ਹੈ, ਸੁੰਦਰ ਲੱਗਦਾ ਹੈ, ਪਰ ਉਹਦਾ ਮਨ ਨਹੀਂ ਸੱਚਾ ਹੈ। ਤੇ ਮੁਖ ਸੱਚਾ ਕਿੱਦਾਂ ਹੋਵੇਗਾ ਜੇ ਮੁਖ ਤੋਂ ਉਹ ਨਿੰਦਿਆ ਨਹੀਂ ਕਰੇਗਾ, ਕਿਸੇ ਦੀ ਚੁਗਲੀ ਨਹੀਂ ਕਰੇਗਾ, ਕਿਸੇ ਨੂੰ ਮਾੜਾ ਨਹੀਂ ਬੋਲੇਗਾ। ਆਪਣੀ ਜੀਭਾਂ ਨੂੰ ਜਿਹੜੇ ਗਰਸਣ ਵਾਲੇ ਨੇ ਜਾਂ ਜੀਭਾਂ ਨੂੰ ਖਰਾਬ ਕਰਨ ਵਾਲੇ ਜਿਹੜੇ ਬਚਨ ਨੇ ਉਹ ਨਹੀਂ ਬੋਲੇਗਾ। ਮਨ ਵੀ ਤਾਂ ਸੱਚਾ ਹੋਵੇਗਾ, ਮੁਖ ਵੀ ਤਾਂ ਸੱਚਾ ਹੋਵੇਗਾ। ਜਿਹਦਾ ਮਨ ਸੱਚਾ ਏ, ਜਿਹਦਾ ਮੁਖ ਸੱਚਾ ਏ, ਉਹ ਫਿਰ ਸਾਰਿਆਂ ਦੇ ਵਿੱਚ ਹੀ ਪ੍ਰਮਾਤਮਾ ਦੀ ਜੋਤ ਨੂੰ ਵੇਖਦਾ ਹੈ। ਉਹ ਸਾਰਿਆਂ ਦੇ ਵਿੱਚ ਹੀ ਉਹ ਰੱਬ ਨੂੰ ਵੇਖ ਰਿਹਾ ਹੈ। ਉਹ ਹੈ ਬ੍ਰਹਮ ਗਿਆਨੀ। ਇਹ ਨਹੀਂ ਕਿ ਜੇ ਕਿਸੇ ਨੇ ਤੁਹਾਡਾ ਮਾੜਾ ਕਰ ਦਿੱਤਾ ਤੇ ਉਹਦੇ ਬਾਰੇ ਮਾੜਾ ਸੋਚਣਾ, ਤੇ ਜੇ ਕਿਸੇ ਨੇ ਚੰਗਾ ਕਰ ਦਿੱਤਾ ਤੇ ਉਹਦੀ ਫਿਰ ਸਿਫਤ ਦੇ ਪੋਲੀ ਬੰਨੀ ਜਾਣੀ। ਇਹ ਨਹੀਂ ਹੈ, ਸਾਰਿਆਂ ਦੇ ਲਈ ਇੱਕ ਬਰਾਬਰ ਸੋਚਣਾ। ਤੋ ਐਸਾ ਜਿਹੜਾ ਗਿਆਨ ਕਰਾਉਣ ਵਾਲਾ ਉਹ ਹੈ ਗੁਰੂ। ਗੁਰੂ ਤੋਂ ਬਗੈਰ ਗਿਆਨ ਨਹੀਂ ਹੁੰਦਾ। ਇਹੀ ਚੀਜ਼ ਦਾ ਗਿਆਨ ਕਰਾਉਣਾ ਕਿ ਮਨੁੱਖ ਇਸ ਸੰਸਾਰ ਤੇ ਕੀ ਲੈਣ ਵਾਸਤੇ ਆਇਆ ਹੈ, ਕਿਉਂ ਇਹਨੂੰ ਇਸ ਸੰਸਾਰ ਤੇ ਆਉਣਾ ਪਿਆ, ਆਪਣਾ ਉਦੇਸ਼ ਕੀ ਹੈ, ਆਪਣਾ ਪਰਮਾਰਥ ਦਾ ਰਸਤਾ ਕੀ ਹੈ, ਇਹਦੇ ਬਾਰੇ ਜਿਹੜਾ ਗਿਆਨ ਹੈ ਇਹੀ ਹੀ ਗਿਆਨ ਕਰਾਉਣ ਵਾਲਾ ਹੈ। ਜਿਹਨੂੰ ਇਹ ਚੀਜ਼ਾਂ ਦਾ ਗਿਆਨ ਨਹੀਂ, ਉਹ ਅਗਿਆਨ ਦੇ ਹਨੇਰੇ ਦੇ ਵਿੱਚ ਹੈ। ਜਿੱਦਾਂ ਆਪਾਂ ਸੁਪਨਾ ਵੇਖਦੇ ਹਾਂ, ਸੁਪਨੇ ਤੋਂ ਬਾਅਦ ਸਵੇਰੇ ਉੱਠਦੇ ਤੇ ਉਹ ਸੁਪਨੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਸੱਚਾ ਸੀ ਕਿ ਝੂਠਾ ਸੀ, ਉਹ ਸੁਪਨਾ ਲੰਘ ਜਾਂਦਾ ਏ। ਉਸੇ ਪ੍ਰਕਾਰ ਇਹ ਆਪਣਾ ਜੀਵਨ ਸੁਪਨੇ ਦੀ ਨਿਆਈਂ ਗੁਜ਼ਰ ਰਿਹਾ ਏ ਜਿੰਨਾ ਚਿਰ ਤੱਕ ਆਪਾਂ ਜਾਗਦੇ ਨਹੀਂ ਆ। ਜਾਗਾਂਗੇ ਕਦੋਂ? ਜਦੋਂ ਗਿਆਨ ਹੋ ਗਿਆ। ਗਿਆਨ ਕਰਾਉਣ ਵਾਲਾ ਕੌਣ ਹੈ? ਉਹ ਹੈ ਗੁਰੂ। ਗੁਰੂ ਤੋਂ ਬਗੈਰ ਗਿਆਨ ਨਹੀਂ ਹੈ, ਪੂਰੇ ਗੁਰੂ ਤੋਂ ਬਗੈਰ ਗਿਆਨ ਨਹੀਂ ਹੈ। ਤੋ ਇਸ ਪ੍ਰਕਾਰ ਜਦੋਂ ਭਾਈ ਭਗੀਰਥ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਪਾਸ ਦਰਸ਼ਨਾਂ ਦੇ ਲਈ ਆਇਆ ਤੇ ਉਹ ਮਾਈ ਨੂੰ ਵੇਖਿਆ ਜਿਹਦੇ ਕੋਲ ਰਿੱਧੀਆਂ ਸਿੱਧੀਆਂ ਤੇ ਸੀ, ਇੱਥੋਂ ਦੀਆਂ ਚੀਜ਼ਾਂ ਤੇ ਉਹ ਪੂਰੀਆਂ ਕਰ ਸਕਦੀ ਸੀ, ਪਰ ਮੁਕਤੀ ਦੇਣ ਵਾਲੀ ਨਹੀਂ ਸੀ। ਮੁਕਤੀ ਦੇਣ ਵਾਲਾ ਇਕੱਲਾ ਗੁਰੂ ਹੈ। ਗੁਰੂ ਤੋਂ ਬਗੈਰ ਕਿਤੋਂ ਮੁਕਤ ਨਹੀਂ ਮਨੁੱਖ ਹੋ ਸਕਦਾ। ਤੇ ਫਿਰ ਕਹਿੰਦਾ ਜੇ ਤੇਰੇ ਕੋਲ ਹੀ ਮੁਕਤੀ ਨਹੀਂ ਹੈ ਤੇ ਫਿਰ ਮੁਕਤੀ ਲੈਣ ਦੇ ਲਈ ਮੈਨੂੰ ਗੁਰੂ ਦੇ ਕੋਲ ਜਾਣਾ ਚਾਹੀਦਾ ਹੈ, ਗੁਰੂ ਨੂੰ ਹੀ ਮੱਥਾ ਟੇਕਣਾ ਚਾਹੀਦਾ ਹੈ, ਫਿਰ ਤੇਰੇ ਕੋਲ ਆਉਣ ਦਾ ਕੀ ਫਾਇਦਾ? ਉਦਣ ਤੋਂ ਫਿਰ ਉਹਦੀ ਪੂਜਾ ਛੱਡ ਦਿੱਤੀ, ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਨਾਲ ਜੁੜ ਗਿਆ। ਤੇ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਵਚਨ ਵੀ ਆਉਂਦੇ ਨੇ, ਮਹਾਮਾਈ ਕੀ ਪੂਜਾ ਕਰੈ ਨਰ ਸੇ ਨਾਰ ਹੋਏ ਅਵਤਰੈ। ਜਿਹੜਾ ਮਨੁੱਖ ਦੇਵੀ ਦੀ ਪੂਜਾ ਕਰਦਾ ਹੈ, ਉਹ ਫਿਰ ਨਰ ਤੋਂ ਨਾਰ ਭਾਵ ਪੁਰਖ ਤੋਂ ਇਸਤਰੀ ਬਣ ਜਾਂਦਾ ਹੈ। ਭੈਰਵ ਭੂਤ ਸੇ ਸੀਤਲਾ ਧਾਵੈ, ਤੇ ਜਿਹੜਾ ਭੈਰੋ ਭਾਵ ਸ਼ਿਵ ਜੀ ਤੇ ਹੋਰ ਸੀਤਲਾ ਦੇਵੀ ਦੀ ਪੂਜਾ ਕਰਦਾ ਹੈ, ਬਲਦ ਚੜੇ ਡੌਰੋ ਟਮਕਾਵੈ। ਜਿੱਦਾਂ ਉਹ ਬੌਲਦ ਤੇ ਚੜ੍ਹ ਕੇ ਤੇ ਡਮਰੂ ਟਮਕਾਉਂਦਾ ਹੈ, ਉਸੇ ਪ੍ਰਕਾਰ ਇਹਨਾਂ ਦੀ ਪੂਜਾ ਕਰਨ ਵਾਲਾ ਫਿਰ ਉਹਨਾਂ ਨੂੰ ਬੌਲਦ ਦੀ ਜੂਨ, ਇਹਨਾਂ ਦੀ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ। ਤੇ ਫਿਰ ਇਹਨਾਂ ਕਾਰਨਾਂ ਕਰਕੇ, ਇਹਨਾਂ ਕੰਮਾਂ ਦੇ ਕਰਕੇ ਮਨੁੱਖ ਇਸੇ ਵਿੱਚ ਹੀ ਫਸਿਆ ਹੋਇਆ ਹੈ। ਤੇ ਫਿਰ ਇਹ ਮੁਕਤ ਤੇ ਕਰਾਉਣ ਵਾਲੇ ਨਹੀਂ ਹੋਏ ਨਾ, ਮੁਕਤ ਕਰਾਉਣ ਵਾਲਾ ਤੇ ਪੂਰਾ ਗੁਰੂ ਹੈ। ਪੂਰੇ ਗੁਰੂ ਤੋਂ ਬਗੈਰ ਕਿਤੋਂ ਵੀ ਮੁਕਤੀ ਨਹੀਂ ਮਿਲ ਸਕਦੀ। ਜੇ ਮੁਕਤ ਹੋਣਾ ਚਾਹੁੰਦੇ ਜੇ ਤੇ ਫਿਰ ਮੁਕਤ ਹੋਣ ਦੇ ਲਈ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਨਾਲ ਜੁੜਨਾ ਪਵੇਗਾ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਨਾਲ ਜਿਹੜਾ ਜੁੜ ਗਿਆ, ਫਿਰ ਉਹਨੂੰ ਮੁਕਤੀ ਵੀ ਪ੍ਰਾਪਤ ਹੋਵੇਗੀ, ਉਹਦਾ ਫਿਰ ਦੁੱਖ ਵੀ ਕੱਟਿਆ ਜਾਵੇਗਾ, ਸੁੱਖ ਆ ਜਾਣਗੇ, ਰੋਗ ਵੀ ਕੱਟੇ ਜਾਣਗੇ। ਪਰ ਜੁੜਨਾ ਪੂਰੇ ਗੁਰੂ ਦੇ ਨਾਲ ਪਵੇਗਾ। ਤੇ ਪੂਰਾ ਗੁਰੂ ਕੇਵਲ ਇੱਕ ਹੀ ਹੈ, ਉਹ ਅਕਾਲ ਪੁਰਖ ਵਾਹਿਗੁਰੂ। ਤੇ ਵਾਹਿਗੁਰੂ ਦਾ ਸਰੂਪ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅਕਾਲ ਪੁਰਖ ਦਾ ਜਿਹੜਾ ਸਰੂਪ, ਸਰਗੁਣ ਸਰੂਪ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਨ। ਜਿਹੜਾ ਇਹਦੇ ਨਾਲ ਜੁੜ ਗਿਆ, ਫਿਰ ਉਹਨੂੰ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਹੈ, ਸਾਰੇ ਸੁੱਖ ਹੀ ਸੁੱਖ ਨੇ। ਇਸ ਕਰਕੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਕਿ ਗੁਰ ਪੂਰਾ ਭੇਟਿਓ ਵਡਭਾਗੀ, ਜਿਨ੍ਹਾਂ ਨੇ ਪੂਰੇ ਗੁਰੂ ਦੀ ਸ਼ਰਨ ਲੈ ਲਈ, ਭੇਟਿਓ ਭਾਵ ਯਾਦ ਕੀਤਾ, ਉਹ ਵਡਭਾਗੀ ਨੇ। ਜਿਹੜੇ ਸਤਿਗੁਰੂ ਦੀ ਸੰਗਤ ਦੇ ਵਿੱਚ ਆਉਂਦੇ ਨੇ, ਉਹ ਵਡਭਾਗੀ ਨੇ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਪਰਮ ਝੋਟਾ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤਿਨ ਕੇ ਭਾਗ ਬੜੇ ਹੈ ਭਾਈ, ਜਿਨ ਸਾਧ ਸੰਗ ਮੁਖ ਜੁਰੇ। ਵੱਡਿਆਂ ਭਾਗਾਂ ਵਾਲੇ ਕੌਣ ਨੇ? ਜਿਹੜੇ ਸਤ ਸੰਗਤ ਦੇ ਵਿੱਚ ਜੁੜ ਕੇ ਬੈਠਦੇ ਨੇ। ਇਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ ਗੁਰ ਪੂਰਾ, ਪੂਰਾ ਗੁਰੂ ਜਿਹੜਾ ਅਗਿਆਨ ਦਾ ਹਨੇਰਾ ਦੂਰ ਕਰਨ ਵਾਲਾ ਹੈ, ਭੇਟਿਓ ਉਹਨੂੰ, ਉਹਦੇ ਚਰਨਾਂ ਤੇ ਨਮਸਕਾਰ ਕਰਨ ਦੇ ਨਾਲ, ਉਹਦੇ ਚਰਨਾਂ ਦੇ ਵਿੱਚ ਆਉਣ ਦੇ ਨਾਲ ਉਹ ਜਿਹੜਾ ਮਨੁੱਖ ਹੈ ਵਡਭਾਗੀ ਹੈ।
ਮਨਹਿ ਭਇਆ ਪ੍ਰਗਾਸਾ।
ਫਿਰ ਉਹਦੇ ਮਨ ਦੇ ਵਿੱਚ ਆਨੰਦ ਆ ਗਿਆ, ਖੜਾ ਆ ਗਿਆ। ਹੁਣ ਆਨੰਦ ਦੇਣ ਵਾਲਾ ਕੌਣ ਹੈ? ਉਹ ਵੀ ਗੁਰੂ ਹੈ। ਗੁਰੂ ਤੋਂ ਬਗੈਰ ਹੋਰ ਕਿਸੇ ਦੀ ਪੂਜਾ ਕਰਨ ਦੇ ਨਾਲ, ਹੋਰ ਕਿਸੇ ਨੂੰ ਚੇਤੇ ਕਰਨ ਦੇ ਨਾਲ, ਯਾਦ ਕਰਨ ਦੇ ਨਾਲ ਆਨੰਦ ਨਹੀਂ ਆਉਂਦਾ। ਕਿਉਂਕਿ ਜਦੋਂ ਮਨੁੱਖ ਦੇ ਅੰਦਰ ਉਹੀ ਜਿਹੜੀ ਅਵਸਥਾ ਆਪਾਂ ਪਹਿਲਾਂ ਬਿਆਨ ਕੀਤੀ ਹੈ, ਤੁਰੀਆ ਅਵਸਥਾ, ਗਿਆਨ ਦੀ ਸਤਵੀਂ ਭੂਮਿਕਾ, ਉਹੀ ਅਵਸਥਾ ਜੇ ਹੋਵੇਗੀ ਤਾਂ ਹੀ ਮਨ ਦੇ ਅੰਦਰ ਆਨੰਦ ਆਵੇਗਾ।
ਤੇ ਜਿਹੜੇ ਆਪ ਹੀ ਰਿੱਧੀਆਂ ਸਿੱਧੀਆਂ ਦੇ ਵਿੱਚ ਅਟਕੇ ਹੋਏ ਨੇ, ਉਹਨਾਂ ਦੇ ਕੋਲੋਂ ਇਹ ਕਿੱਥੇ ਆਨੰਦ ਮਿਲ ਜਾਣਾ ਏ? ਜੇ ਆਨੰਦ ਲੈਣਾ ਹੈ ਤੇ ਪੂਰੇ ਗੁਰੂ ਦੇ ਨਾਲ ਜੁੜਨਾ ਪਵੇਗਾ। ਪੂਰਾ ਗੁਰੂ ਕੌਣ ਹੈ? ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਸ ਕਰਕੇ ਗੁਰ ਪੂਰਾ ਭੇਟਿਓ ਵਡਭਾਗੀ ਮਨੈ ਭਇਆ ਪ੍ਰਗਾਸਾ। ਜਦੋਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ, ਪੂਰੇ ਗੁਰੂ ਦਾ ਆਸਰਾ ਲੈ ਲਿਆ, ਫਿਰ ਮਨੁੱਖ ਵਡਭਾਗੀ ਹੋ ਗਿਆ। ਮਨੇ ਭਇਆ ਪ੍ਰਗਾਸਾ, ਮਨ ਦੇ ਵਿੱਚ ਆਨੰਦ ਆ ਗਿਆ, ਖੜਾ ਆ ਗਿਆ। ਐਸਾ ਖੜਾ ਜਿਹਦੇ ਵਿੱਚ ਦੁੱਖ ਦੇ ਵਿੱਚ, ਸੁੱਖ ਦੇ ਵਿੱਚ, ਖੁਸ਼ੀ ਦੇ ਵਿੱਚ, ਗਮੀ ਦੇ ਵਿੱਚ, ਸਾਰੀ ਅਵਸਥਾਵਾਂ ਦੇ ਵਿੱਚ ਇੱਕ ਸਮਾਨ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੈ। ਵਾਹਿਗੁਰੂ ਦਾ ਜਿਹਨੇ ਆਸਰਾ ਲੈ ਲਿਆ, ਜਿਹੜਾ ਇਹਦੀ ਸ਼ਰਨ ਦੇ ਵਿੱਚ ਆ ਗਿਆ, ਫਿਰ ਉਹਦੇ ਮਨ ਦੇ ਅੰਦਰ ਸਦਾ ਦੇ ਲਈ ਆਨੰਦ ਹੈ।
ਕੋਇ ਨਾ ਪਹੁੰਚਨ ਹਾਰਾ ਦੂਜਾ।
ਉਹ ਵਾਹਿਗੁਰੂ ਦੇ ਬਰਾਬਰ ਕੋਈ ਨਹੀਂ ਹੈ। ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਬਰਾਬਰ ਕੋਈ ਨਹੀਂ ਹੈ।
ਆਪਣੇ ਸਾਹਿਬ ਕਾ ਭਰਵਾਸਾ।
ਤੇ ਫਿਰ ਭਰਵਾਸਾ ਕਿਹਦਾ ਲੈਣਾ ਚਾਹੀਦਾ ਹੈ, ਆਸਰਾ ਕਿਹਦਾ ਲੈਣਾ ਚਾਹੀਦਾ ਹੈ? ਉਸੇ ਅਕਾਲ ਪੁਰਖ ਵਾਹਿਗੁਰੂ ਦਾ। ਉਹਦੀ ਸ਼ਰਨ ਦੇ ਵਿੱਚ ਆਉਣਾ ਚਾਹੀਦਾ ਹੈ, ਉਹਦਾ ਆਸਰਾ ਲੈਣਾ ਚਾਹੀਦਾ ਹੈ, ਕਿਉਂਕਿ ਪਾਤਸ਼ਾਹ ਐਸਾ ਹੈ। ਹੋਰ ਜਿਹੜੇ ਵਪਾਰੀ ਨੇ, ਉਹ ਜਦੋਂ ਵਸਤੂ ਨੂੰ ਖਰੀਦਦੇ ਨੇ ਜਾਂ ਕੋਈ ਚੀਜ਼ ਲੈਂਦੇ ਨੇ, ਉਹ ਮੁੱਲ ਘਟਾ ਲੈਂਦੇ ਨੇ ਤੇ ਜਦੋਂ ਚੀਜ਼ ਨੂੰ ਵੇਚਦੇ ਨੇ, ਮੁੱਲ ਵਧਾ ਲੈਂਦੇ ਨੇ। ਪਰ ਸਤਿਗੁਰੂ ਐਸਾ ਏ ਜਿਹੜਾ ਅਵਗੁਣ ਲੈ ਕੇ ਤੇ ਗੁਣ ਦਿੰਦਾ ਏ। ਮਨੁੱਖਾਂ ਦੇ ਅਵਗੁਣ ਹਰ ਲੈਂਦਾ ਏ ਤੇ ਗੁਣ ਦਿੰਦਾ ਏ। ਭਾਈ ਗੁਰਦਾਸ ਜੀ ਕਹਿੰਦੇ, ਆਨ ਹਾਟ ਕੇ ਹਟੂਆ ਲੇਤ ਹੈ ਘਟਾਏ ਮੋਲ ਦੇਤ ਹੈ ਚੜਾਏ ਟਹਿਕਤ। ਜੋਈ ਆਵੈ ਜੀਉ ਤਿਨ ਸੇ ਬਨਜ ਕੀਏ ਬਿੜਤਾ ਨਾ ਪਾਵੈ ਕੋ। ਟੋਟਾ ਕੋ ਬਨਜ ਪੇਖ ਪੇਖ ਪਛਤਾਵੇ ਜੀਉ। ਕਾਠ ਕੀ ਹਾਡੀ ਜੈਸੈ ਚੜੈ ਏਕੇ ਬਾਰ ਕੋ। ਕਪਟ ਬਿਹਾਰ ਕੀਏ ਆਪੇ ਲਖਾਵੇ ਜੀਉ। ਸਤਿਗੁਰ ਸ਼ਾਹੋ, ਸ਼ਾਹਾਂ ਦਾ ਸ਼ਾਹ ਜਿਹੜਾ ਬਾਦਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਸ਼ਾਹੋ ਅਵਗੁਣ ਲੇਤ ਗੁਣ ਵੇਚ ਅਵਗੁਣ ਲੇਤ ਸੁਨ ਸੁਨ ਸੁਜਸ ਜਗਤ ਉਠ ਧਾਵੇ ਜੀਉ। ਫਿਰ ਐਸੇ ਗੁਰੂ ਦਾ ਹੀ ਸੁਜਸ, ਐਸੇ ਗੁਰੂ ਦਾ ਹੀ ਜਸ ਸੁਣਨਾ ਚਾਹੀਦਾ ਏ ਜਿਹੜਾ ਅਵਗੁਣ ਹਰਨ ਵਾਲਾ ਏ, ਜਿਹੜਾ ਗੁਣ ਦੇਣ ਵਾਲਾ ਏ। ਤਾਂ ਫਿਰ ਐਸੇ ਗੁਰੂ ਦੀ ਸ਼ਰਨ ਦੇ ਵਿੱਚ ਪੈਣਾ ਚਾਹੀਦਾ ਹੈ ਜਿਹੜਾ ਅਵਗੁਣ ਕੱਟਣ ਵਾਲਾ ਹੈ ਤੇ ਗੁਣ ਦੇਣ ਵਾਲਾ ਏ। ਇਹ ਨਹੀਂ ਕਿ ਜਿਹੜਾ ਅਵਗੁਣ ਵੀ ਨਾ ਕੱਟੇ ਤੇ ਨਾ ਗੁਣ ਦੇਵੇ, ਕੋਈ ਫਲ ਨਹੀਂ, ਉਸੇ ਪ੍ਰਕਾਰ ਦਾ ਹੀ ਹੈ। ਐਸਾ ਪਾਤਸ਼ਾਹ ਉਹ 'ਤੇ ਭਰਵਾਸਾ ਕਰਨਾ ਚਾਹੀਦਾ ਏ, ਉਹ 'ਤੇ ਵਿਸ਼ਵਾਸ ਕਰਨਾ ਚਾਹੀਦਾ ਏ, ਜਿਹੜਾ ਅਵਗੁਣ ਲੈਂਦਾ ਏ ਤੇ ਗੁਣ ਦਿੰਦਾ ਏ, ਉਹ ਵਾਹਿਗੁਰੂ ਦੇ ਤੁੱਲ ਹੋਰ ਕੋਈ ਨਹੀਂ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਇਸ ਸੰਸਾਰ ਤੇ ਕੋਈ ਨਹੀਂ ਹੈ। ਉਹਦਾ ਹੀ ਫਿਰ ਆਸਰਾ ਲੈਣਾ ਚਾਹੀਦਾ ਹੈ।
ਆਪਣੇ ਸਤਿਗੁਰ ਕੈ ਬਲਿਹਾਰੈ।
ਆਪਣੇ ਸਤਿਗੁਰ ਕੈ ਬਲਿਹਾਰੈ, ਜਿਹੜਾ ਆਪਣਾ ਅਕਾਲ ਪੁਰਖ ਵਾਹਿਗੁਰੂ ਸੱਚਾ ਗੁਰੂ ਹੈ, ਉਹ ਤੋਂ ਬਲਿਹਾਰ ਜਾਣਾ ਚਾਹੀਦਾ ਏ, ਕੁਰਬਾਨ ਜਾਣਾ ਚਾਹੀਦਾ ਏ, ਵਾਰਨੇ ਜਾਣਾ ਚਾਹੀਦਾ ਏ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਐਸਾ ਸਤਿਗੁਰੂ ਜਿਹੜਾ ਮਾਨਸ ਤੋਂ ਦੇਵਤੇ ਬਣਾ ਦੇਵੇ ਤੇ ਨਿਮਖ ਮਾਤਰ ਦਾ ਵੀ ਸਮਾਂ ਨਾ ਲਾਵੇ। ਨਿਮਖ ਮਾਤਰ ਦਾ ਸਮਾਂ ਹੁੰਦਾ ਏ ਅੱਖਾਂ ਝਮਕਣ ਦਾ। ਇੰਨੇ ਸਮੇਂ ਤੋਂ ਵੀ ਜਲਦੀ ਮਾਨਸ ਨੂੰ ਦੇਵਤਾ ਬਣਾ ਦੇਵੇ, ਉਹ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈਣਾ ਚਾਹੀਦਾ ਏ, ਉਹ 'ਤੇ ਬਲਿਹਾਰ ਜਾਣਾ ਚਾਹੀਦਾ ਏ, ਉਹ ਸਤਿਗੁਰੂ ਤੇ ਕੁਰਬਾਨ ਜਾਣਾ ਚਾਹੀਦਾ ਏ, ਵਾਰਨੇ ਜਾਣਾ ਚਾਹੀਦਾ ਹੈ। ਉਹ ਸਤਿਗੁਰੂ ਉਹਦੀ ਸ਼ਰਨ ਦੇ ਵਿੱਚ ਪੈਣਾ ਚਾਹੀਦਾ ਹੈ। ਬਲਿਹਾਰ, ਬਲੀਹਾਰ ਭਾਵ ਆਪਣੇ ਆਪ ਨੂੰ ਕੁਰਬਾਨ ਦੇਣਾ, ਆਪਣੇ ਆਪ ਨੂੰ ਵਾਰ ਦੇਣਾ ਉਹ ਸਤਿਗੁਰੂ ਤੋਂ। ਤੋ ਪਾਤਸ਼ਾਹ ਜੀ ਕਹਿੰਦੇ ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਜਿਹੜਾ ਸੱਚਾ ਗੁਰੂ ਹੈ ਉਹ ਤੋਂ ਬਲਿਹਾਰ ਜਾਣਾ ਚਾਹੀਦਾ ਹੈ। ਐਸਾ ਗੁਰੂ ਜਿਹੜਾ ਅਗਿਆਨ ਦਾ ਹਨੇਰਾ ਦੂਰ ਕਰਕੇ ਤੇ ਗਿਆਨ ਕਰਾਉਣ ਵਾਲਾ ਹੈ। ਹੁਣ ਅਗਿਆਨ ਦਾ ਹਨੇਰਾ ਜਿਹੜਾ ਦੂਰ ਕਰਨ ਵਾਲਾ, ਗਿਆਨ ਦਾ ਪ੍ਰਕਾਸ਼ ਕਰਾਉਣ ਵਾਲਾ ਸਤਿਗੁਰੂ ਸਾਹਿਬ ਜੀਆਂ ਤੇ ਪਾਵਨ ਬਚਨ ਆਉਂਦੇ ਨੇ। ਕਹਿੰਦੇ ਭਾਵੇਂ 100 ਚੰਦਰਮਾ ਉੱਗ ਆਉਣ, ਹਜ਼ਾਰਾਂ ਸੂਰਜ ਉੱਗ ਆਉਣ, ਪਰ ਤਾਂ ਵੀ ਗਿਆਨ ਨਹੀਂ ਹੁੰਦਾ। ਗਿਆਨ ਕਿੱਥੋਂ ਹੋਵੇਗਾ? ਗੁਰੂ ਸਾਹਿਬ ਤੋਂ ਹੋਵੇਗਾ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨਾ ਚਾਨਣ ਹੁੰਦਿਆਂ ਵੀ ਗੁਰੂ ਨਹੀਂ ਹੈ ਤੇ ਗੁਰੂ ਤੋਂ ਬਗੈਰ ਹਨੇਰਾ ਏ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜਦੋਂ ਗੁਰੂ ਨਹੀਂ ਧਾਰਨ ਕੀਤਾ ਸੀ ਤੇ ਜਦੋਂ ਇੱਕ ਬ੍ਰਾਹਮਣ ਮਿਲਿਆ, ਇੱਕ ਪੰਡਤ ਮਿਲਿਆ, ਪੁੱਛਿਆ ਕਿ ਗੁਰੂ ਕਿਹੜਾ ਏ? ਕਹਿੰਦੇ ਮੈਂ ਤੇ ਅਜੇ ਤੱਕ ਗੁਰੂ ਨਹੀਂ ਧਾਰਨ ਕੀਤਾ, 62 ਵਰੇ ਦੀ ਉਮਰ ਹੋ ਗਈ ਹੈ ਤੇ ਪਰ ਗੁਰੂ ਨਹੀਂ ਧਾਰਨ ਕੀਤਾ। ਵਾਹਿਗੁਰੂ 72 ਵਰੇ ਦੀ, ਗੁਰੂ ਨਹੀਂ ਧਾਰਨ ਕੀਤਾ। ਤੇ ਕਹਿੰਦੇ ਮੇਰਾ ਫਿਰ ਜਨਮ ਭ੍ਰਸ਼ਟਿਆ ਗਿਆ, ਮੈਂ ਤੇਰੇ ਹੱਥਾਂ ਦਾ ਪ੍ਰਸ਼ਾਦਾ ਛਕ ਲਿਆ ਤੇ ਇਹਦੇ ਨਾਲ ਮੇਰਾ ਜਨਮ ਭ੍ਰਸ਼ਟਿਆ ਗਿਆ। ਤੇ ਜੇਕਰ ਗੁਰੂ ਨਾ ਹੋਵੇ ਤੇ ਗੁਰੂ ਤੋਂ ਬਗੈਰ ਮਨੁੱਖ ਨੂੰ ਮੁਕਤੀ ਨਹੀਂ ਮਿਲਦੀ, ਕੋਈ ਆਸਰਾ ਨਹੀਂ ਹੈ ਇਸ ਸੰਸਾਰ ਤੇ ਜੇਕਰ ਗੁਰੂ ਨਹੀਂ ਹੈ। ਇਸ ਕਰਕੇ ਜਿਹੜਾ ਆਪਣਾ ਗੁਰੂ ਹੈ ਉਹ ਤੋਂ ਬਲਿਹਾਰ ਜਾਣਾ ਚਾਹੀਦਾ ਹੈ, ਵਾਰਨੇ ਜਾਣਾ ਚਾਹੀਦਾ ਹੈ, ਕੁਰਬਾਨ ਜਾਣਾ ਚਾਹੀਦਾ ਹੈ।
ਆਗੈ ਸੁਖ ਪਾਛੈ ਸੁਖ ਸਹਿਜਾ।
ਹੁਣ ਜਿਹੜੇ ਦੇਵੀ ਦੇਵਤੇ ਨੇ ਉਹ ਇੱਥੋਂ ਦੇ ਸੁੱਖ ਦੇ ਦੇਣਗੇ, ਮੁਕਤੀ ਤੇ ਨਹੀਂ ਦੇਣ ਵਾਲੇ ਨਾ। ਮੁਕਤੀ ਦੇਣ ਵਾਲਾ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ। ਆਗੈ ਸੁਖ ਪਾਛੈ ਸੁਖ ਸਹਿਜਾ, ਅੱਗੇ ਦਰਗਾਹ ਦੇ ਵਿੱਚ ਵੀ ਦੇਣ ਵਾਲਾ ਉਹ ਸੁੱਖ ਹੈ ਤੇ ਇੱਥੇ ਵੀ ਸੁੱਖ ਦੇਣ ਵਾਲਾ। ਆਗੈ ਸੁਖ ਭਾਵ ਦਰਗਾਹ ਦੇ ਵਿੱਚ ਸੁੱਖ ਮਿਲਦਾ ਏ, ਇੱਥੇ ਵੀ ਮਨੁੱਖ ਸੁਖੀ ਰਹਿੰਦਾ ਹੈ।
ਘਰ ਆਨੰਦ ਹਮਾਰੈ।
ਤੇ ਇਹ ਜਿਹੜਾ ਆਪਣਾ ਹਿਰਦੇ ਰੂਪੀ ਘਰ ਹੈ, ਇਹਦੇ ਵਿੱਚ ਫਿਰ ਆਨੰਦ ਆ ਜਾਂਦਾ ਹੈ, ਖੁਸ਼ੀ ਆ ਜਾਂਦੀ ਹੈ, ਖੇੜਾ ਆ ਜਾਂਦਾ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਪੰਚਮ ਪਾਤਸ਼ਾਹ ਜੀ।
ਅੰਤਰਜਾਮੀ ਕਰਣੈ ਹਾਰਾ।
ਉਹ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਕੁਝ ਕਰਨ ਵਾਲਾ ਨਹੀਂ ਹੈ। ਅੰਤਰਜਾਮੀ, ਜਿਹੜਾ ਅੰਤਰਜਾਮਤਾ ਰੱਖਣ ਵਾਲਾ ਸਤਿਗੁਰੂ ਹੈ, ਉਹੀ ਸਾਰਾ ਕੁਝ ਕਰਨ ਵਾਲਾ ਹੈ।
ਸੋਈ ਖਸਮ ਹਮਾਰਾ।
ਉਹੀ ਸਾਡਾ ਖਸਮ ਹੈ, ਉਹੀ ਸਾਡਾ ਮਾਲਕ ਹੈ, ਉਹੀ ਸਾਡਾ ਪਤੀ ਹੈ।
ਨਿਰਭਉ ਭਏ ਗੁਰ ਚਰਣੀ ਲਾਗੇ।
ਫਿਰ ਮਨੁੱਖ ਜਦੋਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ ਨਾ, ਫਿਰ ਉਹਦੇ ਸਾਰੇ ਭੈ ਦੂਰ ਹੋ ਜਾਂਦੇ ਨੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਨਿਰਭਉ ਭਏ, ਫਿਰ ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਮਨੁੱਖ ਨਿਰਭਉ ਹੋ ਗਿਆ, ਸਾਰੇ ਭੈ, ਜਮਾਂ ਦਾ ਡਰ, ਸਾਰੇ ਜਿਹੜੇ ਡਰ ਦੂਰ ਹੋ ਗਏ।
ਇਕ RAM ਨਾਮ ਆਰਾਧ ਆਧਾਰਾ।
ਇੱਕੋ ਹੀ ਆਸਰਾ ਹੈ ਉਹ ਪ੍ਰਮਾਤਮਾ ਦੇ ਨਾਮ ਦਾ।
ਸਫਲ ਦਰਸ਼ਨ ਅਕਾਲ ਮੂਰਤ।
ਸਤਿਗੁਰੂ ਸਾਹਿਬ ਜੀਆਂ ਦੇ ਜਿਹੜੇ ਦਰਸ਼ਨ ਕਰਨੇ ਉਹ ਵੀ ਸਫਲ ਨੇ। ਉਹ ਅਕਾਲ ਮੂਰਤ, ਜਿਹੜਾ ਕਾਲ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਦਰਸ਼ਨ ਕਰਨ ਦੇ ਨਾਲ ਹੀ ਸਤਿਗੁਰੂ ਸਾਹਿਬ ਜੀ ਕਹਿੰਦੇ, ਜਦ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ। ਜੇ ਕੋਈ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਦੇ ਦਰਸ਼ਨ ਕਰ ਲਵੇ, ਉਹਦਾ ਜੰਮਣ ਤੇ ਮਰਨ ਦਾ ਜਿਹੜਾ ਦੁੱਖ ਹੈ ਕੱਟਿਆ ਜਾਂਦਾ ਹੈ।
ਪ੍ਰਭ ਹੈ ਭੀ ਹੋਵਨ ਹਾਰਾ।
ਉਹ ਅਕਾਲ ਪੁਰਖ ਵਾਹਿਗੁਰੂ ਹੁਣ ਵੀ ਹੈ ਤੇ ਅਗਲੇ ਸਮੇਂ ਤੱਕ ਹੋਵੇਗਾ। ਜਦੋਂ ਇਹ ਧਰਤੀ ਨਹੀਂ ਬਣੀ ਉਦੋਂ ਵੀ ਸੀ। ਉਹ ਹੈ ਵੀ ਹੋਵਨ ਹਾਰਾ, ਹੈ ਵੀ ਤੇ ਅਗਲੇ ਸਮੇਂ ਦੇ ਵਿੱਚ ਹੋਣ ਵਾਲਾ ਵੀ ਹੈ।
ਕੰਠ ਲਗਾਏ ਆਪਣੇ ਜਨ ਰਾਖੇ।
ਉਹ ਆਪਣੇ ਸੇਵਕਾਂ ਨੂੰ, ਆਪਣੇ ਭਗਤਾਂ ਨੂੰ ਉਹਨਾਂ ਦੀ ਲਾਜ ਆਪ ਰੱਖਦਾ ਹੈ। ਕੰਠ ਲਾਏ, ਆਪਣੇ ਗਲੇ ਦੇ ਨਾਲ ਜੋੜ ਕੇ ਰੱਖਦਾ ਹੈ।
ਆਪਣੀ ਪ੍ਰੀਤ ਪਿਆਰਾ।
ਆਪਣੀ ਪ੍ਰੀਤ ਨਾਲੇ ਆਪਣੀ ਪ੍ਰੀਤੀ ਦਿੰਦਾ ਏ, ਆਪਣਾ ਪ੍ਰੇਮ ਦਿੰਦਾ ਹੈ ਉਹਨਾਂ ਭਗਤਾਂ ਨੂੰ।
ਵੱਡੀ ਵਡਿਆਈ ਅਚਰਜ ਸੋਭਾ।
ਉਹ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਵਡਿਆਈ ਹੈ ਉਹ ਵੱਡੀ ਹੈ, ਕਥੀ ਨਹੀਂ ਜਾ ਸਕਦੀ।
ਕਾਰਜ ਆਇਆ ਰਾਸੇ।
ਉਹਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਸਾਰੇ ਕਾਰਜ ਰਾਸ ਹੁੰਦੇ ਹਨ।
ਨਾਨਕ ਕਉ ਗੁਰ ਪੂਰਾ ਭੇਟਿਓ।
ਸਤਿਗੁਰੂ ਸਾਹਿਬ ਜੀ ਆਪਣੇ ਨਾਮ ਦੇ ਨਾਲ ਸੰਬੋਧਿਤ ਹੁੰਦੇ ਕਹਿੰਦੇ ਕਿ ਸਾਨੂੰ ਸਾਡੇ ਵੱਡੇ ਭਾਗ ਨੇ, ਸਾਨੂੰ ਪੂਰਾ ਗੁਰੂ ਪ੍ਰਾਪਤ ਹੋਇਆ।
ਸਗਲੇ ਦੂਖ ਬਿਨਾਸੇ।
ਸਾਰੇ ਜਿਹੜੇ ਦੁੱਖ ਦੂਰ ਹੋ ਗਏ, ਜਿਹੜੇ ਇੱਥੇ ਦਰਗਾਹ ਦੇ ਦੁੱਖ, ਇੱਥੋਂ ਦੇ ਦੁੱਖ, ਸਾਰੇ ਦੁੱਖ ਹੀ ਦੂਰ ਹੋ ਗਏ ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਆਉਣ ਦੇ ਨਾਲ। ਸੋ ਸਤਿਗੁਰੂ ਸਾਹਿਬ ਜੀ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਇਸ ਕਰਕੇ ਪੂਰੇ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ। ਪੂਰੇ ਗੁਰੂ ਤੋਂ ਬਗੈਰ ਹੋਰ ਕੋਈ ਆਸਰਾ ਨਹੀਂ ਹੈ। ਹੋਰ ਸਾਰੇ ਆਸਰੇ ਝੂਠੇ ਨੇ। ਇੱਕੋ ਹੀ ਆਸਰਾ ਹੈ, ਉਹ ਪ੍ਰਮਾਤਮਾ ਦੇ ਨਾਮ ਦਾ, ਪ੍ਰਮਾਤਮਾ ਦੇ ਚਰਨਾਂ ਦਾ। ਜਿਹੜਾ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ, ਉਹਦਾ ਆਗਾ ਵੀ ਸਵਾਰਿਆ ਗਿਆ, ਦਰਗਾਹ ਦੇ ਵਿੱਚ ਵੀ ਸਵਾਰਿਆ ਜਾਵੇਗਾ ਤੇ ਇੱਥੇ ਤੇ ਉਹਦੇ ਸਾਰੇ ਦੁੱਖ ਕੱਟੇ ਜਾਣੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਉਹ ਵੱਡਿਆਂ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਪੂਰੇ ਗੁਰੂ ਦੇ ਨਾਲ ਜੁੜ ਜਾਂਦੇ ਨੇ। ਇਸ ਕਰਕੇ ਪੂਰੇ ਗੁਰੂ ਦੇ ਨਾਲ ਜੁੜਨਾ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਨਾ ਕਰੀਏ।
ਵੱਡੀ ਵਡਿਆਈ ਅਚਰਜ ਸੋਭਾ,
ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।
ਇੱਕ।